ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਅੱਜ ਆਪਾਂ ਜੋ ਵੀਡੀਓ ਤੁਹਾਨੂੰ ਕਾਟਨ ਸਟੱਫ ਦੇ ਕੱਪੜੇ ਦੇ ਉੱਪਰ ਦੇ ਰਹੇ ਹਾਂ, ਠੀਕ ਹੈ ਜੀ, ਪ੍ਰਿੰਟਡ ਸੂਟ ਆ, ਆਲ ਓਵਰ ਸੂਟ ਆ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਆਜੋ ਜੀ, ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹਨਾਂ ਦਾ ਨਾਪ ਆ ਜੋ ਮੈਂਸ਼ਨ ਕਰ ਦਿੰਨੇ ਆ। ਨਾਪ ਕੀ ਆ ਇਹਨਾਂ ਦੀ? 41 ਇੰਚ ਲੰਬਾਈ ਹੈ ਜੀ, ਜੈਂਪਰ ਦੀ ਤਿਆਰ ਆ 41 ਇੰਚ, ਠੀਕ ਹੈ ਜੀ। ਤੇ 20 ਇੰਚ ਇਹਨਾਂ ਦਾ ਘੇਰਾ ਜੀ, ਤੇ 18, 18.5 ਇਹਨਾਂ ਦੀ ਛਾਤੀ ਆ ਤੇ 16 ਇਹਨਾਂ ਦੀ ਕਮਰ ਆ ਤੇ 19.5 ਇੰਚ ਇਹਨਾਂ ਦੀ ਹਿੱਪ ਹੈ, ਠੀਕ ਹੈ ਜੀ। ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਦੀ ਕਮੀਜ਼ ਦੀ ਇਸ ਨਾਪ ਦੀ ਕਟਿੰਗ ਕੀਤੀ ਜਾਂਦੀ ਆ, ਠੀਕ ਹੈ ਜੀ। ਆ ਲਓ ਜੀ, ਆ ਆਪਣੇ ਕੋਲੇ ਕਾਟਨ ਸਟੱਫ ਦੇ ਵਿੱਚ ਕੱਪੜਾ ਜੀ, ਇਹ ਆਪਾਂ ਵਾਸ਼ ਕਰ ਲਿਆ ਸੀ, ਪਾਣੀ ਦੇ ਵਿੱਚ ਡਿਪ ਕਰ ਲਿਆ ਸੀ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹ ਦੱਸਦੀ ਜ਼ਰੂਰ ਹੁੰਦੀ ਆ ਵੀ ਜੋ ਕਾਟਨ ਦਾ ਸਟੱਫ ਹੁੰਦਾ ਗਾ, ਉਹਨੂੰ ਪਾਣੀ ਦੇ ਵਿੱਚ ਡਿਪ ਕਰ ਲਿਆ ਕਰੋ, ਚੰਗੀ ਤਰ੍ਹਾਂ ਵਾਸ਼ ਕਰ ਲਿਆ ਕਰੋ, ਧੋ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਉਹਦੀ ਕਟਿੰਗ ਕਰਿਆ ਕਰੋ, ਕਿਉਂਕਿ ਜੋ ਸ਼ਰਿੰਕੇਜ ਹੋਣੀ ਹੈ ਜੀ, ਉਹ ਹੋ ਜਾਂਦੀ ਹੈ, ਠੀਕ ਹੈ। ਇੱਕ ਹਰੇਕ ਸੂਟ ਦੇ ਵਿੱਚ ਕੰਨੀ ਉਤਾਰ ਲਿਆ ਕਰੋ ਜੀ। ਆਹ ਵਾਲੀ ਕੰਨੀ ਬਿਲਕੁਲ ਵੀ ਕਿਤੇ ਵੀ ਕੰਨੀ ਨਾ ਲਿਆ ਕਰੋ, ਕਮੀਜ਼ 'ਚ, ਬਾਜੂ 'ਚ, ਬੈਲਟ 'ਚ, ਬਾਟਮ 'ਚ, ਠੀਕ ਹੈ ਜੀ। ਕੰਨੀ ਉਤਾਰ ਦਿਆ ਕਰੋ ਕਮੀਜ਼ ਦੀ। ਸਭ ਤੋਂ ਪਹਿਲਾਂ ਕੱਪੜਾ ਚੈੱਕ ਕਰ ਲਿਆ ਕਰੋ ਜੀ, ਕੱਪੜੇ ਦੇ ਵਿੱਚ ਕਿਤੇ ਝਿਰਖੀ ਜਾਂ ਕੋਈ ਟੋਕ ਵਗੈਰਾ ਤਾਂ ਨਹੀਂ ਗੀ, ਠੀਕ ਹੈ ਜੀ। ਵੈਸੇ ਤਾਂ ਆਪਾਂ ਜਦੋਂ ਪਾਣੀ ਦੇ ਵਿੱਚ ਡਿਪ ਕੀਤਾ, ਵਾਸ਼ ਕੀਤਾ, ਇਹਨੂੰ ਚੈਕਿੰਗ ਹੋਈ ਹੋਈ ਆ ਕੱਪੜੇ ਦੀ, ਠੀਕ ਹੈ ਜੀ। ਕਈ ਕਸਟਮਰ ਹੁੰਦੇ ਆ ਜੀ, ਆਪਾਂ ਨੂੰ ਪਾਣੀ ਦੇ ਜਿਹੜਾ ਵਾਸ਼ ਕਰਨ ਦਾ ਕੰਮ ਹੁੰਦਾ, ਉਹ ਕਰਕੇ ਦੇ ਜਾਂਦੇ ਆ। ਕਈ ਵਾਰ ਕਸਟਮਰ ਇਹੋ ਜਿਹੇ ਹੁੰਦੇ ਆ ਵੀ ਉਹ ਕਹਿ ਦਿੰਦੇ ਆ ਵੀ ਤੁਸੀਂ ਆਪਣੇ ਆਪ ਉਹ ਕਰ ਲਿਓ, ਠੀਕ ਹੈ ਜੀ। ਉਹ ਆਪਾਂ ਕਰ ਲੈਂਦੇ ਹੁੰਦੇ ਆ। ਇੱਕ ਵਾਰ ਕਲੀਅਰ ਜ਼ਰੂਰ ਕਰ ਲਿਆ ਕਰੋ ਜੀ, ਕਾਟਨ ਦਾ ਕੱਪੜਾ ਜੋ ਉਹ ਵਾਸ਼ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਇਹ ਕੱਪੜਾ ਆਪਣਾ ਚੈੱਕ ਕੀਤਾ ਹੋਇਆ ਹੈਗਾ। ਇੱਕ ਪ੍ਰਿੰਟ ਸੂਟਾਂ ਦੇ ਭੈਣੇ ਫਲਾਵਰਸ ਦਾ ਦੇਖ ਲਿਆ ਕਰੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਟਿੰਗ ਤੋਂ ਪਹਿਲਾਂ, ਘੇਰਾ ਲੈਣ ਤੋਂ ਪਹਿਲਾਂ ਫਲਾਵਰਸ, ਹਰੇਕ ਪ੍ਰਿੰਟਡ ਸੂਟ ਦੇ ਵਿੱਚ ਫਲਾਵਰਸ ਦੀ ਪ੍ਰੋਬਲਮ ਹੁੰਦੀ ਹੈ, ਚੈੱਕ ਕਰ ਲਿਆ ਕਰੋ, ਠੀਕ ਹੈ ਜੀ। ਹੁਣ ਇਹ ਵਾਲਾ ਜੋ ਸੂਟ ਹੈ, ਇਹਦੇ ਵਿੱਚ ਪ੍ਰਿੰਟ ਫਲਾਵਰਾਂ ਦੀ ਕੋਈ ਪ੍ਰੋਬਲਮ ਨਹੀਂ ਰਹੂਗੀ, ਠੀਕ ਹੈ ਜੀ। ਇਹ ਪੱਤੀ ਇੱਧਰ ਨੂੰ ਵੀ ਜਾ ਰਹੀ ਹੈ, ਇੱਧਰ ਨੂੰ ਵੀ ਜਾ ਰਹੀ ਹੈ, ਫੁੱਲ ਉੱਪਰ ਨੂੰ ਵੀ ਜਾ ਰਿਹਾ ਹੈ, ਨੀਚੇ ਨੂੰ ਵੀ ਜਾ ਰਿਹਾ ਹੈ, ਇਹਦੇ ਵਿੱਚ ਕੋਈ ਵੀ ਚੱਕਰ ਨਹੀਂ ਹੈ ਕੋਈ। ਇੱਧਰ ਘੇਰਾ ਲੈ ਲਓ, ਇੱਧਰ ਘੇਰਾ ਲੈ ਲਓ, ਕਿੱਧਰ ਵੀ ਲੈ ਲਓ, ਜਿੱਦਾਂ ਤੁਹਾਨੂੰ ਲੋਟ ਲੱਗਦਾ ਉੱਧਰ ਘੇਰੇ ਦੀ ਕਟਿੰਗ ਕਰ ਲਓ, ਠੀਕ ਹੈ ਜੀ। ਹੁਣ ਇਹ ਵਾਲੇ ਸੂਟ ਦੇ ਵਿੱਚ ਆਪਾਂ, ਕਿਉਂਕਿ ਨਾ ਹੀ ਇਹਦੇ ਵਿੱਚ ਕੋਈ ਕਢਾਈ ਦਾ ਮੈਟਰ ਹੈ ਜੀ, ਨਾ ਹੀ ਕੋਈ ਡਿਜ਼ਾਈਨਿੰਗ ਦਾ ਮੈਟਰ ਆ, ਠੀਕ ਹੈ ਜੀ।
ਉਹਦੇ ਵਿੱਚ ਹੁਣ ਆਪਾਂ ਜੇ ਉਹ ਕਢਾਈ ਦੇ ਵਿੱਚ ਹੁੰਦਾ ਗਾ, ਜੋ ਪੱਲੇ ਤੇ ਕਢਾਈ ਹੁੰਦੀ ਆ, ਉਹਨੂੰ ਆਪਾਂ ਫੋਲਡਿੰਗ ਉਸ ਕਢਾਈ ਦੇ ਮਾਰਜਨ ਦੇ ਹਿਸਾਬ ਨਾਲ ਇਸ ਤਰ੍ਹਾਂ ਫੋਲਡਿੰਗ ਰੱਖ ਕੇ ਘੇਰਾ ਉਤਾਰਦੇ ਆ। ਓਕੇ ਆ ਜੀ। ਹੁਣ ਆਪਾਂ ਇਹ ਸੂਟ ਦਾ ਜੋ ਘੇਰਾ ਉਤਾਰਾਂਗੇ, ਆਪਾਂ ਘੇਰੇ ਦੀ ਲੰਬਾਈ 41 ਇੰਚ ਤਿਆਰ ਆ, ਤੁਹਾਨੂੰ ਮੈਂ ਦੱਸਿਆ। ਠੀਕ ਹੈ ਜੀ। ਆਪਾਂ ਇੱਥੇ ਘੇਰਾ ਜਿਹੜਾ ਉਤਾਰਨਾ ਹੈਗਾ, ਉਹ ਆਪਾਂ 44 ਇੰਚ ਦੀ ਕਟਾਈ ਕਰਨੀ ਆ। ਠੀਕ ਆ, 45 ਦੀ ਕਟਾਈ ਕਰਾਂਗੇ ਆਪਾਂ ਘੇਰੇ ਦੀ। 41 ਇੰਚ ਤਿਆਰ ਰਹਿ ਜਾਊਗਾ 45 ਦੀ ਕਟਾਈ ਕਰਕੇ। ਠੀਕ ਹੈ ਜੀ। ਆ ਲਓ, 45 ਤੇ ਪਹਿਲਾਂ ਉਲਟ ਸਾਈਡ ਮਾਰਕਿੰਗ ਕਰ ਲਓ, ਉਹਨੂੰ ਡਬਲ ਫੋਲਡਿੰਗ ਕਰਾਂਗੇ ਇਸ ਵਾਰੀ 'ਚ। ਠੀਕ ਹੈ ਜੀ। ਆਪਾਂ ਡਬਲ ਫੋਲਡਿੰਗ ਕਰਕੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ। ਆ ਪਹਿਲਾਂ ਮਾਰਕਿੰਗ 45 ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ। ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, 41 ਇੰਚ ਤਿਆਰ ਜੈਂਪਰ ਆ, 45 ਇੰਚ ਮੈਂ ਇੰਚ ਤਾਂ ਲਿਆ, ਜਿਹੜਾ ਬੈਕ ਦਾ ਆਪਾਂ ਮਾਰਜਨ ਵੱਧ ਲੈਂਦੇ ਹਾਂ, ਉੱਥੇ ਆਪਾਂ 4 ਇੰਚ ਐਕਸਟਰਾ ਆਪਾਂ ਨੂੰ ਲੈਣਾ ਪਊਗਾ, ਨਹੀਂ ਆਪਾਂ ਨੂੰ 3 ਇੰਚ ਲੈਣਾ ਪੈਂਦਾ। ਠੀਕ ਹੈ, ਹੁਣ ਆਪਾਂ 45 ਤੇ ਮਾਰਕਿੰਗ ਕਰ ਲਈ ਜੀ। ਆ ਲਓ ਜੀ, 45 ਦੀ ਮਾਰਕਿੰਗ ਓਕੇ ਆ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਡਬਲ ਫੋਲਡਿੰਗ ਕਰ ਲੈਣਾ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਡਬਲ ਫੋਲਡਿੰਗ ਇਸ ਤਰ੍ਹਾਂ ਕਰ ਲਓ। ਹਾਂਜੀ, ਆਪਾਂ ਕੱਪੜਾ ਡਬਲ ਫੋਲਡਿੰਗ ਕਰ ਲਿਆ ਜੀ ਤੇ ਇਹਨਾਂ ਦਾ ਘੇਰਾ ਜੋ ਹੈਗਾ ਜੀ 20 ਇੰਚ ਤਿਆਰ ਆ। ਇਹ ਸੂਟ ਦੇ ਆਪਾਂ ਨੂੰ ਕੋਈ ਵੀ ਪਾਈਪਿੰਗ ਨਹੀਂ ਲਾਉਣੀ, ਤਾਂ ਆਪਾਂ ਘੇਰਾ 23 ਇੰਚ ਉਤਾਰਾਂਗੇ। ਠੀਕ ਹੈ ਜੀ, 45 ਇੰਚ ਦੀ ਆਪਾਂ ਫੋਲਡਿੰਗ ਕਰ ਲਈ ਆ। ਆ ਦੇਖੋ ਜੀ, ਇਸ ਤਰ੍ਹਾਂ 45, ਠੀਕ ਹੈ ਜੀ, 45 ਇੰਚ ਦੀ ਫੋਲਡਿੰਗ ਕੀਤੀ ਆ ਆਹ ਵਾਲੀ। ਆ ਲਓ ਜੀ, ਓਕੇ ਆ। ਹੁਣ ਆਪਾਂ ਘੇਰਾ ਉਤਾਰਨਾ ਜੀ ਇਸ ਦਾ। ਆ ਦੇਖੋ ਜੀ, ਲਓ, ਦੇਖੋ ਜੀ, ਘੇਰਾ ਜੋ ਹੈਗਾ ਗਾ। ਹਾਂਜੀ, ਇਹਨਾਂ ਦਾ ਘੇਰਾ ਹੈਗਾ ਜੀ 20 ਇੰਚ ਤਿਆਰ ਆ, 23 ਇੰਚ ਘੇਰਾ ਉਤਾਰਿਆ ਜਾਊਗਾ, ਕਿਉਂਕਿ ਡਬਲ ਫੋਲਡਿੰਗ ਆਪਾਂ ਕੱਪੜਾ ਕੀਤਾ ਹੋਇਆ। ਤਾਂ ਹੁਣ ਆਪਾਂ ਇਸ ਤਰ੍ਹਾਂ ਘੇਰਾ ਉਤਾਰ ਸਕਦੇ ਹਾਂ ਜੀ। ਅੱਗੇ ਆਪਾਂ ਦੂਸਰੇ ਲੋਟ ਫੋਲਡਿੰਗ ਕਰਕੇ ਕੱਪੜਾ ਉਤਾਰਦੇ ਹਾਂ। ਕਢਾਈ ਦਾ ਮਾਰਜਨ ਲੈਣਾ ਪੈਂਦਾ ਉਹਦੇ ਵਿੱਚ, ਜੋ ਸੂਟਾਂ ਤੇ ਕਢਾਈ ਹੁੰਦੀ ਹੈ। ਠੀਕ ਹੈ ਜੀ, ਉਹ ਕਢਾਈ ਦੇ ਹਿਸਾਬ ਨਾਲ ਸੈਂਟਰ ਲੈ ਕੇ ਫਿਰ ਘੇਰਾ ਉਤਾਰਿਆ ਜਾਂਦਾ। ਇਸ ਚੀਜ਼ ਦੇ ਵਿੱਚ ਇਸ ਤਰ੍ਹਾਂ ਡਬਲ ਫੋਲਡਿੰਗ ਹੋ ਕੇ ਘੇਰਾ ਉਤਰ ਜਾਂਦਾ। ਆ ਲਓ ਜੀ, ਠੀਕ ਹੈ ਜੀ, 23 ਇੰਚ ਘੇਰਾ ਉਤਾਰਨਾ ਆਪਾਂ। ਇਸ ਸੂਟ ਦੇ ਪਾਈਪਿੰਗ ਵਗੈਰਾ ਕੁਝ ਵੀ ਨਹੀਂ ਲਗਾਉਣਾ, ਇਸ ਲਈ ਆਪਾਂ ਇਦਾਂ ਹੀ ਕਟਿੰਗ ਕਰਨੀ ਹੈ ਜੀ। ਠੀਕ ਹੈ ਜੀ, ਆ ਲਓ, 23 ਇੰਚ ਦੀ ਆਪਾਂ ਕਟਿੰਗ ਕਰ ਦਿੰਨੇ ਆ ਘੇਰ ਦੀ। ਠੀਕ ਹੈ ਜੀ।
ਹਾਂਜੀ, ਆ ਡਬਲ ਫੋਲਡਿੰਗ ਹੋ ਗਈ, ਬੈਕ ਦਾ ਪੱਲਾ ਹੋ ਗਿਆ, ਫਰੰਟ ਦਾ ਹੋ ਗਿਆ, ਇਕੱਠੇ ਪੱਲਿਆਂ ਦਾ ਘੇਰ ਉਤਰੂਗਾ, ਠੀਕ ਹੈ ਜੀ। 45 ਇੰਚ ਆਪਾਂ ਕਟਾਈ, 41 ਇੰਚ ਜੈਂਪਰ ਤਿਆਰ ਆ, ਠੀਕ ਹੈ ਜੀ। ਆ ਲਓ ਜੀ, ਲੰਬਾਈ ਉਤਾਰ ਲਈ, ਲੰਬਾਈ ਦੀ ਮਾਰਕਿੰਗ ਕਰ ਲਈ ਤੇ ਹੁਣ ਆਪਾਂ ਘੇਰ ਦੀ ਕਰਦੇ ਆ। ਘੇਰ ਇਹਨਾਂ ਦਾ 23 ਇੰਚ ਤਿਆਰ ਹੈ ਜੀ। ਆ ਲਓ, 23 ਇੰਚ ਦੀ ਮਾਰਕਿੰਗ ਕਰ ਲਈ ਜੀ ਆਪਾਂ, ਠੀਕ ਹੈ। ਓਕੇ ਹੈ ਜੀ, 23 ਇੰਚ, ਠੀਕ ਹੈ, ਕਿਉਂਕਿ ਇਹਦੇ ਵਿੱਚ ਪਾਈਪਿੰਗ ਵਗੈਰਾ ਕੁਛ ਨਹੀਂ ਲਗਾਉਣਾ, ਤਾਂ ਆਪਾਂ 20 ਇੰਚ ਘੇਰ ਆ, 23 ਇੰਚ ਘੇਰ ਉਤਾਰਾਂਗੇ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਕਟਿੰਗ ਕਰ ਦਿਓ। ਇਹ ਦੂਹਰੇ ਪੱਲੇ 'ਚੋਂ ਜਿਹੜਾ ਨਾਲੋਂ ਕੱਪੜਾ ਉਤਰਿਆ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਆ ਕਿੰਨਾ ਜੀ, ਆਪਾਂ ਨਾਪ ਲੈਂਦੇ ਆ, ਠੀਕ ਹੈ। ਤੇ ਬਾਅਦ ਚ ਆਪਣੇ ਜੇ ਬਾਜੂ ਦੇ ਵਰਤੋਂ ਚ ਆਉਂਦਾ ਹੋਇਆ ਤਾਂ ਬਾਜੂ ਦੇ ਕਰ ਦਾਂਗੇ, ਨਹੀਂ ਆਪਾਂ ਪੱਲੇ ਪੌਂਚੇ ਉਤਾਰ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਜੀ। ਇਹ ਹੋ ਗਿਆ, ਠੀਕ ਹੈ ਜੀ। ਠੀਕ ਹੈ ਜੀ, ਇਹ ਦੋਨੇ ਪੱਲੇ ਹੋ ਗਏ ਹੁਣ ਆਪਾਂ ਇਹਦੀ ਫੋਲਡਿੰਗ ਕਰਕੇ ਰੱਖ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਪੱਲੇ ਦੋਨੇ ਫੋਲਡਿੰਗ ਕਰਕੇ ਵਿਛਾ ਲਏ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਇਹਨਾਂ ਦਾ ਜੋ ਤੀਰਾ ਜੀ 12 ਇੰਚ ਆ, ਤਿਆਰ ਆ, ਠੀਕ ਹੈ ਜੀ। 6 ਇੰਚ ਆਪਾਂ ਇੱਥੋਂ ਰੱਖਾਂਗੇ। ਆਹ ਪੱਲੇ ਦੂਹਰਾ ਪੱਲਾ ਫੋਲਡਿੰਗ ਕਰਕੇ ਆਪਾਂ ਘੇਰਾ ਉਤਾਰਿਆ ਸੀ, ਦੋਨੇ ਪੱਲੇ ਇਕੱਠੇ ਹੀ ਉਤਰ ਗਏ, ਬੈਕ ਦਾ ਵੀ ਫਰੰਟ ਦਾ ਵੀ। ਅੱਗੇ ਆਪਾਂ ਜਿਹੜੀਆਂ ਵੀਡੀਓ ਦੇ ਚੁੱਕੇ ਹਾਂ, ਉਹ ਅਲੱਗ-ਅਲੱਗ ਆਪਾਂ ਨੂੰ ਪੱਲਾ ਉਤਾਰਨਾ ਪੈਂਦਾ ਸੀ, ਹਨਾ, ਕਿਉਂਕਿ ਫਰੰਟ ਦੇ ਪੱਲੇ ਤੇ ਕਢਾਈ ਸੀਗੀ ਤਾਂ ਉਹ ਅਲੱਗ ਹੀ ਉਤਰਨਾ ਸੀ, ਬੈਕ ਦਾ ਵੀ ਅਲੱਗ ਹੀ ਉਤਰਨਾ ਸੀ, ਹਨਾ। ਤੇ ਹੁਣ ਆਹ ਵਾਰ ਦੋਨੇ ਪੱਲੇ ਇਕੱਠੇ ਉਤਾਰੇ ਆਪਾਂ, ਫਰੰਟ ਦਾ ਵੀ ਔਰ ਬੈਕ ਦਾ ਵੀ। ਇਹਨਾਂ ਦੇ ਨਾਲੋਂ ਕੱਪੜਾ ਜਿਹੜਾ ਉਤਰਿਆ, ਆਹ ਵਾਲਾ ਕੱਪੜਾ ਪਾਸੇ ਤੋਂ ਉਤਾਰਿਆ ਗਿਆ ਹੈਗਾ, ਠੀਕ ਹੈ ਜੀ। ਘੇਰ ਉਤਾਰ ਕੇ ਜਿਹੜਾ ਪਾਸੇ ਕੱਪੜਾ ਬਚਿਆ, ਠੀਕ ਹੈ ਜੀ। ਇਹ ਆਪਾਂ ਨੇ ਹੁਣ ਬਾਜੂ ਦੇ ਕੰਮ ਵੀ ਆ ਸਕਦਾ ਜੀ, ਕਿਉਂਕਿ ਆਪਣੇ 9 ਇੰਚੀ ਬਾਜੂ, ਮੋਢਾ ਜਿਹੜਾ 8.5 ਇੰਚੀ ਪੈਣਾ ਤੇ ਪੌਂਚੇ ਦੇ ਕੰਮ ਵੀ ਆ ਸਕਦਾ। ਕੋਈ ਗੱਲ ਨਹੀਂ, ਆਪਾਂ ਇਹ ਦੇਖਦੇ ਹਾਂ ਵੀ ਆਪਾਂ ਇਹਦੀ ਵਰਤੋਂ ਕਿੱਥੇ ਕਰਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਆਹ ਲਓ ਜੀ, ਹੁਣ ਮੈਂ ਤੁਹਾਨੂੰ ਇਹ ਚੀਜ਼ ਦੱਸਦੀ ਆ, ਆਪਾਂ ਫਰੰਟ ਦਾ ਤੇ ਬੈਕ ਦਾ ਚੰਗੀ ਤਰ੍ਹਾਂ ਵਾਲ ਵੂਲ ਕੱਢ ਕੇ ਫਿਰ ਕੱਪੜਾ ਫੋਲਡਿੰਗ ਕਰ ਲੈਣਾ, ਠੀਕ ਹੈ ਜੀ, ਕਿਤੋਂ ਘਾਟ ਵਾਧ ਨਾ ਰਵੇ, ਉਹ ਨਾ ਰਵੇ, ਠੀਕ ਆ। ਬੈਕ ਦਾ ਹੋ ਗਿਆ ਆਹ ਤੇ ਉੱਪਰ ਹੀ ਆਪਾਂ ਫਰੰਟ ਦਾ ਵਿਛਾ ਦਿੱਤਾ। ਉਹ ਆਪਾਂ ਉਹੀ 1 ਇੰਚ ਦਾ ਜਿਹੜਾ ਵੀਰੇ ਮਾਰਜਨ ਬੈਕ ਤੇ ਫਰੰਟ ਪੱਲੇ ਦਾ ਰੱਖਦੇ ਰੱਖਦੇ ਆ, ਹਨਾ, ਉਹ ਰੱਖਿਆ ਗਾ।
ਇੱਕ ਨਾ ਕਿਤੇ ਕੋਈ ਸੂਟ ਹੋਊਗਾ ਜਿਹਦੇ ਆਪਾਂ ਨਹੀਂ ਰੱਖਿਆ ਹੋਊ, ਪਰ ਉਹ ਰੱਖਿਆ ਕਿਉਂ ਨਹੀਂ ਹੋਊਗਾ? ਕਿਉਂਕਿ ਉਹਨਾਂ ਦੀ ਕੋਈ ਜ਼ਰੂਰਤ ਨਹੀਂ ਗੀ। ਜਿਨ੍ਹਾਂ ਦੇ ਕਮਰ ਤੇ ਛਾਤੀ ਘੱਟ ਆ ਹਨਾ, ਉਹਨਾਂ ਦੇ ਤਾਂ ਕੋਈ ਗੱਲ ਨਹੀਂ, ਆਪਾਂ ਨਾ ਵੀ ਰੱਖਾਂਗੇ ਕੋਈ ਚੱਕਰ ਨਹੀਂਗਾ। ਜੇ ਛਾਤੀ ਘੱਟ ਆ, ਕਮਰ ਤੇ ਹਿੱਪ ਵੱਧ ਆ ਹਨਾ, ਫਿਰ ਆਪਾਂ ਨੂੰ ਰੱਖਣਾ ਹੀ ਰੱਖਣਾ ਉਹ ਸੂਟ ਦੇ ਵਿੱਚ। ਇਹ 1 ਇੰਚ ਦਾ ਜਿਹੜਾ ਗਲੇ ਵਾਲਾ ਨਾ, ਉਹ ਰੱਖਿਓ ਜ਼ਰੂਰ ਤੁਸੀਂ। ਜੇ ਛਾਤੀ ਉੱਪਰੋਂ ਘੱਟ ਆ, ਕਮਰ ਤੇ ਹਿੱਪ ਜ਼ਿਆਦਾ ਗੀ। ਜੇ ਛਾਤੀ ਵੀ ਠੀਕ ਆ, ਕਮਰ ਵੀ ਥੋੜਾ ਫਰਕ ਆ ਤੇ ਹਿੱਪ ਵੀ, ਹਿੱਪ ਦਾ ਤੇ ਕਮਰ ਦਾ ਤੇ ਬ੍ਰੈਸਟ ਦਾ 1 ਇੰਚ, ਅੱਧੀ ਅੱਧੀ ਇੰਚ ਦਾ ਫਰਕ ਆ, ਫਿਰ ਕੋਈ 2 ਇੰਚ ਇੱਥੋਂ, 2 ਇੰਚ ਦਾ ਚਾਹੀਦਾ, ਇੱਥੋਂ ਇੰਚ ਦਾ ਚਾਹੀਦਾ, ਠੀਕ ਹੈ ਜੀ। ਫਿਰ ਕੋਈ ਗੱਲ ਨਹੀਂ, ਫਿਰ ਜ਼ਰੂਰਤ ਨਹੀਂ। ਕਿਤੇ ਕਿਸੇ ਸੂਟ ਦੇ ਭਲਾਂ ਦੀ ਆਪਾਂ ਨਾ ਰੱਖਿਆ ਹੋਵੇ, ਪਰ ਮੈਂ ਹਰੇਕ ਸੂਟ ਦੇ ਹੀ 1 ਇੰਚ ਬੈਕ ਦਾ ਪੱਲਾ ਵੱਧ ਹੀ ਰੱਖਦੀ ਹਾਂ, ਠੀਕ ਹੈ ਜੀ। ਉਹ ਆਪਾਂ ਫੁੱਲ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ। ਹੁਣ ਦੇਖੋ ਜੀ, ਇਹਨਾਂ ਦਾ ਜੋ ਤੀਰਾ ਉਹ ਹੈਗਾ ਜੀ 12 ਇੰਚ। ਇੱਕ ਭੈਣੇ ਪਿਛਲੀ ਵੀਡੀਓ ਚੈੱਕ ਕਰ ਲਿਓ, ਆਪਾਂ ਜਿਹੜੇ ਮਾਰਜਨ ਆ ਕਾਟ ਪੈਣੀ ਉਹਦਾ ਫੁੱਲ ਮਾਰਜਨ ਸਮਝਾ ਚੁੱਕੇ ਆ ਕਾਟ ਦਾ, ਠੀਕ ਹੈ ਜੀ। ਇਹ 'ਚ ਆਪਾਂ ਮੋਢਾ ਪਊਗਾ 7 ਇੰਚ, ਕਿਉਂਕਿ 18.5 ਇਹਨਾਂ ਦੀ ਛਾਤੀ ਤਿਆਰ ਆ, ਠੀਕ ਹੈ ਜੀ। ਆਪਾਂ ਉਹੀ ਅੱਧਾ ਇੰਚ ਇੱਥੋਂ ਘੱਟ ਰੱਖਣਾ, 5.5। ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ, 6 ਔਰ 5.5। ਦੇਖਿਓ ਸਿਲਾਈ ਟੇਢੀ ਹੋ ਜੂਗੀ, ਲੱਗ ਰਹੀ ਹੈ ਨਾ, ਤਿਰਸਮੀ ਜਾ ਰਹੀ ਹੈ ਨਾ। ਤੇ ਹੁਣ ਇੱਥੋਂ ਇਹਨੂੰ ਮਿਲਾ ਲਓ ਬਸ। ਇੱਥੋਂ ਆਪਣੇ ਮੋਢੇ ਦੀ ਕਾਟ ਆਟੋਮੈਟਿਕ ਵੀਰੇ ਨਿਕਲ ਆਉਂਦੀ ਆ, ਠੀਕ ਹੈ। ਆ ਲਓ, ਮੈਂ ਦੂਸਰੇ ਪਾਸੇ ਨਾਲ ਤੁਹਾਨੂੰ ਇੰਚ ਟੇਪ ਲਾ ਕੇ ਦਿਖਾਉਂਦੀ ਆ। ਇੱਥੋਂ ਇੰਚ ਦੀ ਪਾਇਓ, ਇੰਚ ਦੀ। ਕੀ ਹੋ ਗਿਆ, ਠੀਕ ਹੈ ਜੀ। ਹੁਣ ਇੱਥੇ ਪਾਉਣੀ ਹੈ ਜਿਹੜੀ ਆ 2.25 ਦੀ ਆ, 2, 2.25, 2.25 ਦੀ ਪਾ ਦਿੰਦੇ ਆਪਾਂ, 2.25, ਓਕੇ ਹੋ ਗਿਆ ਜੀ, ਠੀਕ ਹੈ। ਹੁਣ ਜਿਹੜਾ ਇਹਨਾਂ ਦਾ ਇੱਥੋਂ ਸਾਹਮਣਾ ਨਾ, ਜਿਹੜੇ ਪਲੇਟ ਆਉਂਦੇ ਆ, ਉਹ ਇੱਥੋਂ 13 ਇੰਚ ਆ, ਠੀਕ ਹੈ, 13 ਇੰਚ ਆ, ਉਹੀ 13 ਇੰਚ ਹੋ ਗਿਆ ਨਾ ਜਦੋਂ ਪਲੇਟ ਇੱਥੇ ਆ ਗਿਆ। ਦੇਖੋ 12, 6 6 12, 6.5, 13, ਅੱਧੀ ਇੰਚ ਆਪਣੇ ਸਿਲਾਈ ਚ ਆ ਜਾਣਾ, ਆਪਣੀ ਇੱਥੋਂ ਕਟਿੰਗ ਹੋ ਜਾਣੀ, ਓਕੇ ਹੋਊਗਾ ਬਿਲਕੁਲ, ਠੀਕ ਹੈ। ਇੰਚ ਦੀ ਹੀ ਕਾਟ ਪੈਣੀ ਹੈ ਇਹਨਾਂ ਦੀ। ਹੁਣ ਇੱਥੋਂ ਜਿਹੜਾ ਇਹਨਾਂ ਦੇ ਪਲੇਟ ਆ ਉਹ 11.5 ਤੇ ਤਿਆਰ ਆ ਵੀਰੇ, ਠੀਕ ਹੈ। ਤੇ ਇੱਥੋਂ ਜਿਹੜੀ ਸਪੇਸ ਆ ਉਹੀ 3.5 ਇੰਚ ਆ, ਠੀਕ ਹੈ ਜੀ, 3.5 ਇੰਚ ਓਕੇ। ਲੰਬਾਈ ਉਹੀ 6.5, ਮੈਂ 6 ਜਾਂ 6.5 ਪਾਉਂਦੀ ਆ, ਬਾਕੀ ਹਾਈਟ ਦੇ ਹਿਸਾਬ ਨਾਲ ਵੀ ਹੁੰਦਾ ਇਹ ਪਲੇਟ ਦਾ, ਠੀਕ ਹੈ ਜੀ। ਜੇ ਜ਼ਿਆਦਾ ਹੀ ਹਾਈਟ ਲੰਬੀ ਆ ਤਾਂ 7 ਪੈਂਦੀ ਆ, ਨਹੀਂ ਤਾਂ 6.5, 6 ਇੱਥੇ ਜੀ ਪੈਂਦੀ ਆ ਪਲੇਟ।
ਓਕੇ ਹੋ ਗਿਆ ਜੀ ਮਾਰਕਿੰਗ। ਉਹੀ ਇੱਥੋਂ 2.25 ਦੀ ਵਿੱਥ ਪੈਣੀ ਹੈ ਵਿਚਾਲੇ, ਠੀਕ ਹੈ। ਇੱਧਰਲੀ ਟੇਢੀ ਵਾਲੀ ਦੀ ਵੀ 2.25, ਇੱਕੋ ਜਿਹੀ ਹੋ ਜਾਂਦੀ ਆ, ਦੇਖੋ 2.25 2.25। ਤੇ ਹੁਣ ਆਹ ਸਪੇਸ ਦਾ ਉਹੀ ਆਪਾਂ ਅੱਧ ਲੈਣਾ ਜੀ, 3.75, ਠੀਕ ਹੈ। ਆਹ ਮਾਰਕ ਛਾਤੀ ਦਾ ਹੋ ਗਿਆ ਜੀ, ਇੱਥੇ ਕਮਰ ਦਾ ਹੋ ਗਿਆ ਜੀ। ਸਪੇਸ ਇਹਨਾਂ ਦੀ ਹੈਗੀ ਹੈ ਜੀ 14.5 ਤੇ ਤਿਆਰ ਆ। ਕੱਸ ਦਾ ਮਾਰਜਨ ਤੋਂ, ਕੱਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ 14.5 ਤਿਆਰ ਆ। ਆਪਾਂ 15.5 ਦੀ ਮਾਰਕਿੰਗ ਕਰਾਂਗੇ, ਅੱਧਾ ਇੰਚ ਇੱਥੇ ਆਉਣਾ, ਠੀਕ ਹੈ ਜੀ। ਤੇ ਹਿੱਪ ਇਹਨਾਂ ਦੀ ਵੀਰੇ 20 ਇੰਚ ਤਿਆਰ ਆ, ਇਹਦੇ 'ਚ ਕੋਈ ਮਾਰਜਨ ਨਹੀਂ ਰੱਖਿਆ ਜਾਊਗਾ। 10 10 20, ਠੀਕ ਹੈ, ਇਸ ਤਰ੍ਹਾਂ ਕੀ ਹੋ ਗਿਆ, ਇਹ ਵੀ ਮਿਲਾ ਲਓ ਤੁਸੀਂ, ਓਕੇ ਹੋ ਗਿਆ, ਠੀਕ ਹੈ ਜੀ। ਹੁਣ ਇਹਨਾਂ ਦੀ ਛਾਤੀ ਜਿਹੜੀ ਹੈਗੀ ਆ 9 9 18, 9 9 18, 9.5, 9.5 ਤੇ ਹੋਊਗਾ, ਠੀਕ ਹੈ ਜੀ, 9.75 ਤੇ, ਠੀਕ ਹੈ ਜੀ। ਕਮਰ ਇਹਨਾਂ ਦੀ 16 ਇੰਚ ਤਿਆਰ ਆ, ਇੱਥੇ ਆਪਾਂ 8.5 ਤੇ ਲਾਵਾਂਗੇ, ਠੀਕ ਹੈ। ਹਿੱਪ ਦੀ ਆਪਾਂ ਮਾਰਕਿੰਗ ਕਰ ਚੁੱਕੇ ਹਾਂ। ਛਾਤੀ ਔਰ ਕਮਰ 'ਚ ਅੱਧੇ ਇੰਚ ਦਾ ਮਾਰਜਨ ਰੱਖਣਾ ਪਲੇਟਾਂ ਦਾ ਕਰਕੇ, ਠੀਕ ਹੈ ਜੀ। ਇੱਕ ਮੈਂ ਪਲੇਟ ਪਾਉਣ ਤੋਂ ਬਾਅਦ ਵੀ ਕੇਰਾਂ ਫੀਤਾ ਮਾਰਦੀ ਹੁੰਦੀ ਹਾਂ ਜੀ, ਜੋ ਆਪਣੀ ਫਿਟਿੰਗ ਦੀ ਸੀਨ ਹੁੰਦੀ ਆ, ਠੀਕ ਹੈ ਜੀ। ਉਹ 'ਤੇ ਫੀਤਾ ਕੇਰਾਂ ਮਾਰ ਲਿਆ ਕਰੋ ਤੁਸੀਂ, ਪਰਫੈਕਟ ਫਿਰ ਆਉਂਦਾ ਗਾ, ਠੀਕ ਹੈ ਜੀ। ਹੁਣ ਉਹੀ ਇਹਦਾ ਆ ਨਿਕਲ ਆਇਆ ਪਲੇਟ ਦਾ ਮਾਰਜਨ, ਇੱਥੇ ਪਲੇਟ ਇੱਧਰ ਦਾ ਮਾਰਜਨ ਨਿਕਲ ਆਇਆ, ਠੀਕ ਹੈ ਜੀ। ਇੱਥੋਂ 2.25, 2.5 ਤੇ ਤਿਆਰ ਰਹਿ ਜਾਂਦਾ ਜੀ, ਸੀਨ ਲਾ ਕੇ 2.5 ਹੋ ਜਾਂਦਾ, 2.25 ਤੇ ਕੱਟ ਦਿਆ ਕਰੋ ਬੈਕ ਦਾ ਗਲਾ। ਅੱਧੇ ਇੰਚ ਦੀ ਤਿਰਛੀ ਟੇਢੀ ਸਿਲਾਈ ਤੇ ਸਿਲਾਈ ਕਹਿੰਦੇ ਆ, ਉਹ ਪਾ ਦਿਓ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦੀ ਦੋਨਾਂ ਪੱਲਿਆਂ ਦੀ ਕਟਿੰਗ, ਚਾਰਾਂ ਪੱਲਿਆਂ ਦੀ ਕਟਿੰਗ ਇਕੱਠੀ ਕਰ ਦਾਂਗੇ, ਫਿਰ ਦੋ ਪੱਲੇ ਉੱਪਰੋਂ ਉਠਾਵਾਂਗੇ, ਉਹਦੀ ਕਰ ਦਾਂਗੇ, ਆਪਣੀ ਕਟਿੰਗ ਓਕੇ ਹੋ ਜੂਗੀ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਆ ਲਓ ਜੀ, ਇੱਥੇ ਕੱਟ ਲਗਾ ਲਿਆ ਕਰੋ, ਗਲੇ ਦਾ ਸੈਂਟਰ ਹੈ ਇਹ, ਬੈਕ ਤੇ ਤੇ ਫਰੰਟ ਤੇ ਅਲੱਗ-ਅਲੱਗ ਲੱਗੂ ਜੀ। ਹੁਣ ਆਪਾਂ ਪਾਉਣੀ ਆ ਕਾਟ ਫਰੰਟ ਦੀ, ਜਿੱਥੇ ਆਪਾਂ ਮਾਰਕਿੰਗ ਕੀਤੀ ਆ ਨਾ, ਉਹਦੀ ਅੰਦਰਲੀ ਸਾਈਡ ਕਾਟ ਪਾਇਓ ਜੀ, ਮਾਰਕਿੰਗ ਦੇ ਉੱਪਰ ਨਾ ਕੱਟਿਓ, ਅੰਦਰ ਅੰਦਰ ਦੀ ਕਟਾਈ ਪਾਇਓ ਇਸ ਤਰ੍ਹਾਂ ਜੀ।
ਓਕੇ ਹੋ ਗਈ ਜੀ ਫਰੰਟ ਦੀ ਔਰ ਬੈਕ ਦੀ, ਠੀਕ ਹੈ। ਇੱਥੇ ਕੱਟ ਲਗਾ ਦਿਓ। ਇਹਦੇ ਨਾਲ ਪਲੇਟ ਸੌਖੇ ਦੂਸਰੇ ਪਾਸੇ ਮਾਰਕਿੰਗ ਜਦੋਂ ਆਪਾਂ ਕਰਦੇ ਆ ਨਾ, ਈਜ਼ੀ ਹੋ ਜਾਂਦੀ ਆ। ਆਹ ਲਓ ਜੀ, ਠੀਕ ਹੈ। ਹਿੱਪ ਦਾ ਵੀ ਲਗਾ ਦਿਆ ਕਰੋ ਇਸ ਤਰ੍ਹਾਂ। ਹੁਣ ਆਪਾਂ ਇਹਦੀ ਮਾਰਕਿੰਗ ਕਰਨੀ ਆ ਉਲਟ ਸਾਈਡ। ਆਹ ਲਓ ਜੀ, ਬੈਕ ਦੀ ਮਾਰਕਿੰਗ ਅਲੱਗ ਤੋਂ ਹੋਊਗੀ ਜੀ ਪਲੇਟਾਂ ਦੀ, ਕਿਉਂਕਿ ਆਪਾਂ ਬੈਕ ਤੇ ਫਰੰਟ ਦੇ ਪੱਲੇ ਦਾ 1 ਇੰਚ ਦਾ ਮਾਰਜਨ ਰੱਖ ਕੇ ਚੱਲੇ ਆ। ਕੱਲੀ ਫਰੰਟ ਫਰੰਟ ਦੀ ਹੈ ਇਹ, ਠੀਕ ਹੈ ਜੀ। ਆ ਲਓ ਜੀ, ਪੱਲਾ ਉਠਾਓ ਔਰ ਦੂਸਰੇ ਪਾਸੇ ਮਾਰਕਿੰਗ ਡਾਰਕ ਕਰ ਦਿਓ। ਆ ਦੇਖੋ ਜੀ, ਜਦੋਂ ਪਲੇਟ ਆਪਾਂ ਇੱਧਰ ਪਾਸੇ ਮਾਰਕਿੰਗ ਨਾਲ ਹੋ ਜਾਂਦੇ ਆ, ਠੀਕ ਹੈ, ਇੱਥੋਂ ਮਿਲਾਉਂਦੇ ਆ ਨਾ, ਆਹ ਕੱਟ ਨਾਲ ਮਿਲ ਜਾਂਦੀ ਆ, ਆਟੋਮੈਟਿਕਲੀ ਮਾਰਕਿੰਗ ਈਜੀ ਹੋ ਜਾਂਦੀ ਹੈ ਮਿਲਾਉਣੀ। ਆ ਲਓ ਜੀ, ਬਸ ਇਹਨਾਂ ਦੇ ਬੈਕ ਦੇ ਗਲੇ ਦੀ ਕਟਾਈ ਰਹਿ ਗਈ ਇਕੱਲੀ, ਉਹ ਵੀ ਆਪਾਂ ਕਰ ਦਿੰਦੇ ਆ। ਲਓ ਜੀ, 2.25 ਤੇ ਆਪਾਂ ਕੱਟਾਂਗੇ ਤੇ ਲੰਬਾਈ 5 ਕੱਟਾਂਗੇ, 4.5 ਨਹੀਂ, 5.5 ਕੱਟ ਦਿਓ ਜੀ। 5 ਕੁ ਇਹਨਾਂ ਦਾ ਗਲਾ ਤਿਆਰ, ਅੱਧਾ ਇੰਚ ਉਹਦੇ 'ਚ ਆ ਜਾਊਗਾ ਕੰਧੇ ਦੀ ਸਿਲਾਈ 'ਚ, ਠੀਕ ਹੈ ਜੀ। ਇਸ ਤਰ੍ਹਾਂ ਓਕੇ ਹੋ ਜਾਊਗਾ, ਠੀਕ ਹੈ ਜੀ। ਹੁਣ ਇਹਨਾਂ ਦੇ ਪਲੇਟਾਂ ਦੀ ਮਾਰਕਿੰਗ ਵੀ ਮੈਂ ਤੁਹਾਨੂੰ ਦੱਸ ਦਿੰਦੀ, ਇੱਥੇ 11.5 ਇੱਥੋਂ ਮਿਲਣਾ ਆਪੇ ਦੁਬਾਰਾ ਤੋਂ, ਤੇ ਉਹੀ 3.5 ਦੀ ਸਪੇਸ ਆ। ਸਪੇਸ ਓਨੀ ਰੱਖਣੀ ਹੈ ਜੀ, ਸਪੇਸ ਫਰੰਟ ਜਿੰਨੀ ਹੀ ਰਹੂਗੀ ਤੇ ਮਾਰਕਿੰਗ ਦੁਬਾਰਾ ਤੋਂ ਲੱਗੂਗੀ। 6.5 ਲੰਬੀ ਆ ਪਲੇਟ। ਆ ਲਓ ਜੀ, ਹੁਣ ਆਪਾਂ ਦੂਸਰੀ ਸਾਈਡ ਲਾਉਣੀ ਹੈ ਇਹਦੀ ਮਾਰਕਿੰਗ। ਆ ਲਾ ਲਓ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਬਸ ਆਪਾਂ ਜਿਹੜੀ ਮਾਰਕਿੰਗ ਕੀਤੀ ਇਹਦੇ ਉੱਤੇ ਕਟਾਈ ਕਰ ਦਾਂਗੇ, ਠੀਕ ਹੈ ਜੀ। ਬਸ ਜੀ, ਇਹ ਆਪਣੀ ਕਟਿੰਗ ਹੋ ਗਈ ਫਿਨਿਸ਼। ਅੱਗੇ ਆਪਾਂ ਫੇਰ ਕਿਸੇ ਨਵੀਂ ਵੀਡੀਓ ਨਾਲ ਤੁਹਾਨੂੰ ਮਿਲਦੇ ਹਾਂ। ਲਾਈਕ ਕਮੈਂਟ ਕਰਕੇ ਨਾ ਜ਼ਰੂਰ ਦੱਸਿਓ ਜੀ ਆਪਾਂ ਨੂੰ, ਤੁਹਾਨੂੰ ਕੋਈ ਵੀ ਗੱਲ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦਿਆ ਕਰਾਂਗੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਕਿਸੇ ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ। ਧੰਨਵਾਦ ਜੀ।